ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦਾਸ ਇਕਬਾਲ ਸਿੰਘ ਪੱਟੀ ਸ਼ਰੋਮਣੀ ਅਕਾਲੀ ਦਲ ਯੂਰਪ ਫਰਾਂਸ ਦਿਆਂ ਜੋ ਸੇਵਾ ਨਿਭਾ ਰਿਹਾ ਮੈਂ ਇਸ ਟਾਈਮ ਸੋ ਸਾਡੇ ਸਾਰੇ ਯੂਰਪ ਦੇ ਜਿੰਨੇ ਵੀ ਅਹੁਦੇਦਾਰ ਨੇ ਸਪੋਰਟਰ ਨੇ ਮੈਂਬਰ ਨੇ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਬੇਨਤੀ ਹੈ ਦੀ ਸ਼ਰੂਨੀ ਅਕਾਲੀ ਦਲ ਦੇ ਵਿੱਚ ਜੋ ਇਸ ਵੇਲੇ ਵਾਵੇਲਾ ਖੜਾ ਹੋ ਰਿਹਾ ਜਾਂ ਖੜਾ ਕੀਤਾ ਜਾ ਰਿਹਾ ਹੈ ਉਹ ਸਿਰਫ ਤੇ ਸਿਰਫ ਕੁਝ ਬਾਗੀ ਸੁਰਾ ਅਪਣਾਉਣ ਵਾਲੇ ਸਾਡੇ ਆਪਣੇ ਹੀ ਨੇਤਾਵਾਂ ਵੱਲੋਂ ਕੀਤਾ ਜਾ ਰਿਹਾ ਹੈ ਸੋ ਜਿਹੜੀ ਇਹ ਗੱਲ ਵਾਰ-ਵਾਰ ਕਹਿੰਦੇ ਨੇ ਕਿ ਪੰਜਾਬ ਦੇ ਲੋਕ ਸੁਖਬੀਰ ਸਿੰਘ ਦੀ ਪ੍ਰਧਾਨਗੀ ਤੋਂ ਖੁਸ਼ ਨਹੀਂ ਇਹਦੇ ਵਿੱਚ ਕੋਈ ਸਚਾਈ ਨਜ਼ਰ ਨਹੀਂ ਆਉਂਦੀ ਜਿੱਕਰ ਸਚਾਈ ਹੈ ਤੇ ਉਹ ਇਹੋ ਹੀ ਹੈ ਕਿ ਜਿਹੜੇ ਬਾਗੀਸੁਰਾਂ ਪਨਾਉਣ ਵਾਲੇ 15 20 ਬੰਦੇ ਜਾਂ 30 ਬੰਦੇ ਨੇ ਸਿਰਫ ਇਹਨਾਂ ਦੀ ਫਲਾਈ ਹੋਈ ਆ ਝੂਠ ਆ ਪੰਜਾਬ ਦੇ ਲੋਕਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਲੋਕ ਸਖਬੀਰ ਸਿੰਘ ਬਾਦਲ ਨੂੰ ਪਹਿਲਾਂ ਮੰਗ ਲਈ ਪਿਆਰ ਕਰਦੇ ਨੇ ਕਿਉਂਕਿ ਇਸ ਪਾਰਟੀ ਨੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਆਉਂਦਾ ਪੰਜਾਬ ਦਾ ਵਿਕਾਸ ਕਰਾਇਆ ਪੰਜਾਬ ਦੇ ਵਿੱਚ ਜਿਹੜੇ ਧਰਮ ਪ੍ਰਚਾਰ ਦੇ ਕੰਮ ਕਰਵਾਏ ਕਈ ਨਵੇਂ ਸਕੂਲ ਕਾਲਜ ਜਿਹੜੇ ਨਵੇਂ ਖੁੱਲੇ ਸੋ ਬਹੁਤ ਸਾਰੇ ਕੰਮ ਨੇ ਜਿਹੜੇ ਅਕਾਲੀ ਸਰਕਾਰ ਨੇ ਕੀਤੇ ਉਹਨਾਂ ਕੰਮਾਂ ਨੂੰ ਵੀ ਦੇਖਣਾ ਚਾਹੀਦਾ ਹੈ ਸੋ ਪੰਜਾਬ ਦੀ ਜਨਤਾ ਉਹਨਾਂ ਨੂੰ ਦੇਖ ਰਹੀ ਹੈ ਸਿਰਫ ਵਿక్తి ਤੌਰ ਤੇ ਪੰਜਾਬ ਦੇ ਲੋਕਾਂ ਨਾਲ ਜੋ ਖਿਲਵਾੜ ਹੋਇਆ ਜਿਸ ਦੇ ਕਰਕੇ ਸ਼ਰਮਨੀ ਅਕਾਲੀ ਦਲ ਥੋੜਾ ਜਿਹਾ ਨਿਗਾਰ ਵਾਲੇ ਪਾਸੇ ਗਿਆ ਉਹ ਪੰਜਾਬ ਦੇ ਲੋਕਾਂ ਕਰਕੇ ਨਹੀਂ ਗਿਆ ਜੋ ਛਾਤਰ ਦਿਮਾਗ ਰਾਜਨੀਤਿਕ ਲੋਕ ਨੇ ਉਹਨਾਂ ਵੱਲੋਂ ਗਿਆ ਕਿਉਂਕਿ ਕੁਝ ਬੇਅਦਮੀਆਂ ਅਕਾਲੀ ਸਰਕਾਰ ਵੇਲੇ ਹੋਈਆਂ ਸਨ ਲੇਕਿਨ ਅਕਾਲੀ ਸਰਕਾਰ ਨੇ ਕਿਸੇ ਵੀ ਗਲਤ ਬੰਦੇ ਨੂੰ ਜਾਂ ਕਿਸੇ ਬੇਕਸੂਰੇ ਨੂੰ ਫੜ ਕੇ ਜੇਲ੍ਹ 'ਚ ਨਹੀਂ ਸੀ ਡਕਿਆ ਕਿਉਂਕਿ ਬੇਅਦਮੀਆਂ ਦੇ ਦੋਸ਼ੀ ਫੜੇ ਨਹੀਂ ਸਨ ਜਾ ਸਕੇ ਉਹਨੇ ਬੜੀ ਚਤਰਤਾ ਦੇ ਨਾਲ ਇਹ ਕੰਮ ਕੀਤੇ ਸਨ ਸੋ ਉਸ ਗੱਲ ਦਾ ਫਾਇਦਾ ਉਠਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਵਿੱਚ ਗੁਟਕਾ ਸਾਫ ਫੜ ਕੇ ਸੌਂ ਖਾ ਕੇ ਕਿ ਵੀ ਇਹ ਜਿਹੜੇ ਬੇਅਦਬੀਆਂ ਦੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਚ ਡੱਕਾਂਗਾ ਤੇ ਪੰਜਾਬ ਦੇ ਜਿਹੜੇ ਨਸ਼ੇ ਨੇ ਇਹਨਾਂ ਨੂੰ ਮੈਂ 4 ਹਫ਼ਤਿਆਂ ਚ ਖਤਮ ਕਰ ਦੇਵਾਂਗਾ ਸੋ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਦੀ ਲੋੜ ਸੀ ਹਰ ਪਰਿਵਾਰ ਦੁਖੀ ਸੀ ਕਿ ਉਹਨਾਂ ਦੇ ਜਿਹੜੀ ਨੌਜਵਾਨ ਪੀੜ੍ਹੀ ਉਹ ਨਸ਼ਿਆਂ ਵੱਲ ਝੁਕੇਲੀ ਜਾ ਰਹੀ ਹੈ ਸੋ ਪੰਜਾਬ ਦੇ ਲੋਕਾਂ ਨੇ ਉਹਦੇ ਤੇ ਵਿਸ਼ਵਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਪੰਜਾਬ ਦੀ ਵਾਗਡੋਰ ਫੜਾ ਦਿੱਤੀ ਲੇਕਿਨ 5 ਸਾਲ ਉਸਨੇ ਵੀ ਕੁਛ ਨਾ ਕੀਤਾ ਤੇ ਲੋਕ ਜਿਹੜੇ ਉਹ ਠੱਗੇ ਜਿਹੇ ਰਹਿ ਗਏ ਉਸ ਤੋਂ ਬਾਅਦ ਉਸ ਤੋਂ ਵੀ 4 ਗੁਣਾ ਵੱਧ ਕੇ ਜਿਹੜੇ ਵਾਦੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਜੋੜੀ ਨੇ ਪੰਜਾਬ ਦੇ ਵੋਟਰਾਂ ਨਾਲ ਕੀਤੇ ਪੰਜਾਬ ਦੇ ਲੋਕਾਂ ਨਾਲ ਕੀਤੇ ਪੰਜਾਬ ਦੇ ਲੋਕਾਂ ਨਾਲ ਖਿਲਵਾੜ ਕੀਤਾ ਉਸ ਤੋਂ ਵੀ ਕਿਤੇ ਵੱਧ ਕਿ ਕੈਪਟਨ ਅਮਰਿੰਦਰ ਸਿੰਘ ਤਾਂ 5 ਸਾਲ ਆਪਣੇ ਰਾਜ ਦੇ ਵਿੱਚ ਨਸ਼ਿਆਂ ਤੇ ਕਾਬੂ ਨਹੀਂ ਪਾ ਸਕਿਆ ਜਦ ਕਿ ਉਹਨੇ ਕਿਹਾ ਸੀ ਮੈਂ 4 ਹਫ਼ਤੇ 'ਚ ਨਸ਼ੇ ਖਤਮ ਕਰ ਦਾਂਗੇ ਸਾਡੇ ਹੱਥ ਵਾਗ ਦੋੜ ਦਿਓ ਪੰਜਾਬ ਦੀ ਅਸੀਂ 1 ਹਫ਼ਤੇ 'ਚ ਨਸ਼ੇ ਖਤਮ ਕਰ ਦਿਆਂਗੇ ਹਰ ਮਹਿਲਾ ਨੂੰ ਅਸੀਂ 1000 ਰੁਪਏ ਪ੍ਰਤੀ ਮਹੀਨਾ ਜਿਹੜਾ ਉਹ ਮਾਇਕ ਸਹਿਤਾ ਦੇ ਤੌਰ ਤੇ ਦੇਾਂਗੇ ਤੇ ਬਦਬੀ ਦੇ ਦੋਸ਼ੀਆਂ ਨੂੰ ਬਹੁਤ ਜਲਦੀ ਫੜ ਕੇ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਕੇ ਉਹਨਾਂ ਨੂੰ ਸੁਝਾਵਾਂ ਜਿਹੜੀਆਂ ਦਵਾਵਾਂਗੇ ਸੋ ਪਹਿਲਾ ਪੰਜਾਬ ਦੇ ਲੋਕ ਕੈਪਟਨ ਅਮਰਿੰਦਰ ਸਿੰਘ ਮਤਲਬ ਕਾਂਗਰਸ ਸਰਕਾਰ ਕਾਂਗਰਸ ਵੱਲੋਂ ਠੱਗੇ ਗਏ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਠੱਗੇ ਗਏ ਇਸ ਕਰਕੇ ਜੇ ਹਾਲਾਤਾਂ ਤੇ ਪੂਰਾ ਗਉ ਨਾਲ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਉਹ ਖਿਸਕਿਆ ਨਹੀਂ ਉਹਨੂੰ ਖਿਸਕਾਇਆ ਗਿਆ ਬੜੇ ਤਰੀਕੇ ਦੇ ਨਾਲ ਬੜੇ ਸ਼ਕਤ ਚਤੁਰਤਾ ਦੇ ਨਾਲ ਲੋਕਾਂ ਦੇ ਨਾਲ ਖਿਲਵਾੜ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਰਾਜਪਾਲ ਤੋਂ ਦੂਰ ਕੀਤਾ ਗਿਆ ਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਹੁਣ ਭਲੀ ਭਤ ਜਿਹੜਾ ਸਮਝ ਚੁੱਕੇ ਨੇ ਹੁਣ ਇਹਨਾਂ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਹੀ ਬਾਕੀ ਸੁਰਾ ਆਪਣਾਉਣ ਵਾਲੇ ਕੁਝ ਨੇਤਾ ਨੇ ਕੁਝ ਲੀਡਰ ਨੇ ਜਿਨ੍ਹਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੜਾ ਬੜਾ ਮਾਣ ਬਖਸ਼ਿਆ ਕਿਸੇ ਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦਿੱਤੀ ਕਿਸੇ ਨੂੰ ਰਾਜ ਸਭਾ ਦੇ ਮੈਂਬਰ ਬਣਾਇਆ ਮਤਲਬ ਕਿ ਹਰ ਇੱਕ ਨੂੰ ਕੁਛ ਨਾ ਕੁਛ ਸਤਕਾਰਯੋਗ ਅਹੁਦਾ ਦੇ ਕੇ ਉਹਨਾਂ ਦਾ ਮਾਣ ਦੁਨੀਆ ਦੇ ਵਿੱਚ ਵਧਾਇਆ ਇਲਾਕੇ 'ਚ ਉਹਨਾਂ ਦਾ ਮਾਣ ਵਧਾਇਆ ਉਹਨਾਂ ਨੂੰ ਪਪੂਲਰ ਕੀਤਾ ਤੇ ਅੱਜ ਉਹੀ ਬੰਦੇ ਉਹੀ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਸ਼ਾਹਤ ਕਰਕੇ ਦੁਨੀਆ ਦੇ ਵਿੱਚ ਪੰਜਾਬ ਦੇ ਲੋਕਾਂ 'ਚ ਖੜੇ ਕੀਤੇ ਗਏ ਸਨ ਉਹੀ ਲੋਕ ਬਾਗੀਸੁਰਾ ਅਪਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਉਹ ਅਸਲੇ ਭੰਟ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਦੁਬਦਾ ਪੈਦਾ ਕਰ ਰਹੇ ਨੇ ਨਾਮ ਲੈ ਰਹੇ ਨੇ ਕਿ ਜਿਹੜੀ ਸ਼ਰਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਮੌਜੂਦਾ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਕਿ ਲੋਕ ਉਹਦੇ ਤੋਂ ਦੁਖੀ ਨੇ ਲੋਕ ਉਹਨਾਂ ਤੋਂ ਦੁਖੀ ਨਹੀਂ ਹੈਗੇ ਇਹ ਜਿਹੜੇ ਚੰਦ ਲੋਕ ਨੇ ਇਹ ਸੁਖਵੀਰ ਬਾਦਲ ਤੋਂ ਦੁਖੀ ਨੇ ਕਿਉਂਕਿ ਉਹ ਇਹਨਾਂ ਦੇ ਅੱਖੇ ਲੱ ਕੇ ਕੋਈ ਅਜਿਹਾ ਕੰਮ ਨਹੀਂ ਕਰਨਾ ਚਾਹੁੰਦਾ ਜਿਸ ਨਾਲ ਪੰਜਾਬ ਦੇ ਲੋਕਾਂ ਦਾ ਕੋਈ ਨੁਕਸਾਨ ਹੋਵੇ ਪੰਜਾਬ ਦੇ ਵੋਟਰਾਂ ਦਾ ਨੁਕਸਾਨ ਹੋਵੇ ਸੋ ਸਾਡੀ ਸਾਰੇ ਯੂਰਪ ਅਕਾਲੀ ਦਲ ਦੇ ਜਿੰਨੇ ਵੀ ਸਾਡੇ ਯੂਰਪ ਪ੍ਰਧਾਨ ਨੇ ਯੂਰਪ ਯੂਨਿਟ ਦੇ ਪ੍ਰਧਾਨ ਨੇ ਸਾਰੇ ਦੇਸ਼ਾਂ ਦੇ ਪ੍ਰਧਾਨ ਨੇ ਜਿਹੜੇ ਮੈਂਬਰ ਨੇ ਅਹੁਦੇਦਾਰ ਨੇ ਸਪੋਰਟਰ ਨੇ ਸਹਿਯੋਗੀ ਨੇ ਉਹਨਾਂ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਜਿਹੜੀ ਬੇਨਤੀ ਹੈ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੂੰ ਕਿ ਤੁਸੀਂ ਆਪਣਾ ਜਿਹੜਾ ਕੰਮ ਕਰਦੇ ਹੋ ਕਰੀ ਜਾਓ ਇਹਨਾਂ ਬਾਗੀ ਸੁਰਾਂ ਅਪਣਾਉਣ ਵਾਲਿਆਂ ਵੱਲ ਨਾ ਦੇਖੋ ਜਿਹੜਾ ਕੋਈ ਪਾਰਟੀ ਦਾ ਨੁਕਸਾਨ ਜ਼ਰੂਰ ਤੂੰ ਜ਼ਿਆਦਾ ਕਰਦਾ ਉਹਨੂੰ ਬੇਸ਼ੱਕ ਤੁਸੀਂ ਬਾਹਰ ਕਰ ਦਿਓ ਜਿਵੇਂ ਤੁਸੀਂ ਕੋਰ ਕਮੇਟੀ ਭੰਗ ਕੀਤੀ ਉਹਦੀ ਵੀ ਅਸੀਂ ਸਾਰਿਆਂ ਨੇ ਛਲਾਗਾ ਕੀਤੀ ਪੰਜਾਬ ਦੇ ਲੋਕਾਂ ਨੇ ਵੀ ਛਲਾਗਾ ਕੀਤੀ ਹੈ ਸੋ ਜਿਵੇਂ ਤੁਸੀਂ ਦੇਖੋ ਕਿ BSP ਨੂੰ ਦੇਖੋ ਕਿੱਥੇ ਉਹਨਾਂ ਦੀ ਕੁਮਾਰੀ ਮਾਇਆਵਤੀ UP ਦੀ 4-5 ਵਾਰੀ ਮੁੱਖ ਮੰਤਰੀ ਬਣੀ ਤੇ ਆਜੋ ਪਾਰਟੀ ਕਿੱਥੇ ਬੈਠੀ ਹੈ ਉਸ ਪਾਰਟੀ ਦੇ ਵਿੱਚ ਤੇ ਬਾਕੀ ਸੁਰਾਂ ਨਹੀਂ ਉੱਠੀਆਂ ਕਿ ਪਾਰਟੀ ਦੀ ਜਿਹੜੀ ਉਹ ਜਿਹੜੀ ਉਹ ਪ੍ਰਧਾਨਗੀ ਜਿਹੜੀ ਉਹ ਉਹ ਤਿਆ ਕੇ ਮਾਇਆਵਤੀ ਪਾਸੇ ਹੋ ਜਾਵੇ ਤੇ ਕਿਸੇ ਹੋਰ ਨੂੰ ਪਾਰਟੀ ਦੀ ਵਾਰਡ ਇਵੇਂ ਨਹੀਂ ਹੁੰਦਾ ਪਾਰਟੀਆਂ ਹਾਰਦੀਆਂ ਵੀ ਨਹੀਂ ਜਿੱਤਦੀਆਂ ਵੀ ਨੇ ਇਹ ਰਾਜਨੀਤੀ ਚੱਲਦਾ ਰਹਿੰਦਾ ਇਹੋ ਜਿਹਾ ਕੰਮ ਪੰਜਾਬ ਦੇ ਲੋਕਾਂ ਨੂੰ ਵੋਟਰਾਂ ਨੂੰ ਜੇ ਕਿਸੇ ਦੋ ਪਾਰਟੀਆਂ ਨੇ ਠੱਗ ਕੇ ਵਕਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਛੇ ਕੀਤਾ ਤੇ ਇਹਦਾ ਮਤਲਬ ਇਹ ਨਹੀਂ ਕਿ ਪਾਰਟੀ ਖਤਮ ਹੋ ਗਈ ਹੈ ਇਹ ਪਾਰਟੀ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਉਸੇ ਤਰ੍ਹਾਂ ਹੀ ਵਸਦੀ ਹੈ ਜਿਵੇਂ ਪਹਿਲਾਂ ਸੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਧਾਰ ਹੈ ਉਸੇ ਤਰ੍ਹਾਂ ਹੀ ਰਹੇਗਾ ਪੰਜਾਬ ਦੇ ਲੋਕਾਂ ਨੇ ਵੀ ਚੰਗੀ ਤਰ੍ਹਾਂ ਸਮਝ ਲਿਆ ਪੰਜਾਬ ਦੇ ਵੋਟਰਾਂ ਨੇ ਵੀ ਚੰਗੀ ਤਰ੍ਹਾਂ ਸਮਝ ਲਿਆ ਸੋ ਹੁਣ ਕੋਈ ਤੀਸਰੀ ਧਿਰ ਉੱਠ ਕੇ ਇਸ ਗੱਲ ਦਾ ਹੁਣ ਫਾਇਦਾ ਉਠਾਣਾ ਚਾਹਦੀ ਜਿਵੇਂ ਅੱਗੇ ਦੋ ਪਾਰਟੀਆਂ ਨੇ ਖਿਲਵਾੜ ਕੀਤਾ ਹੁਣ ਤੀਸਰੀ ਪਾਰਟੀ ਵੀ ਖਿਲਵਾੜ ਕਰਕੇ ਪੰਜਾਬ ਦੇ ਵਿੱਚ